ਦੋਸਤੋ, ਘਰ ਵਾਲੀ ਕਹਿੰਦੀ ਮੈਂ ਇੰਸਟਾਗ੍ਰਾਮ ਚਲਾਉਣਾ ਏ, ਮੈਂ ਇਹਦੇ ਬਿਨਾ ਮੇਰਾ ਇਹਦੇ ਬਿਨਾ ਨਹੀਂ ਸਰਦਾ, ਮੈਂ ਲੱਕਾਂ ਦੇ ਠੁਮਕੇ ਇੰਸਟਾਗ੍ਰਾਮ ਤੇ ਲਾਉਣੇ ਆ, ਮੈਂ ਆਪਣੇ ਜਵਾਕਾਂ ਨੂੰ ਛੱਡ ਸਕਦੀ ਆ, ਤੈਨੂੰ ਛੱਡ ਸਕਦੀ ਆ, ਆਪਣੇ ਮਾਂ ਪਰਿਵਾਰ ਨੂੰ ਛੱਡ ਸਕਦੀ ਆ, ਆਪਣੇ ਘਰ ਨੂੰ ਛੱਡ ਸਕਦੀ ਆ, ਪਰ ਇੰਸਟਾਗ੍ਰਾਮ ਨੂੰ ਮੈਂ ਨਹੀਂ ਛੱਡ ਸਕਦੀ। ਕਿਉਂ ਕਿਉਂ ਪੰਜਾਬ ਦੀਆਂ ਕੁੜੀਆਂ ਇੰਸਟਾਗ੍ਰਾਮ ਨੂੰ ਨਾ ਮੂਹਰੇ ਲੈ ਕੇ ਆਉਂਦੀਆਂ ਨੇ? ਕਿਉਂ ਉਹਨਾਂ ਦੇ ਲੱਕਾਂ ਦੇ ਠੁਮਕੇ, ਚੰਗੇ ਘਰਾਣਿਆਂ ਦੇ ਕੁੜੀਆਂ, ਚੰਗੇ ਸਰਦਾਰਾਂ ਦੀਆਂ ਕੁੜੀਆਂ ਕਿਉਂ ਕਿਉਂ ਲੱਕਾਂ ਦੇ ਠੁਮਕੇ ਇੰਸਟਾਗ੍ਰਾਮ ਦੇ ਉੱਤੇ ਲਾਉਂਦੀਆਂ ਨੇ? ਕਿਉਂ ਲੋਕ ਇਹਨਾਂ ਤੇ ਕਮੈਂਟ ਕਰਦੇ ਨੇ? ਬਾਅਦ ਦੇ ਵਿੱਚ ਇਹਨਾਂ ਦੇ ਐਮਐਮਐਸ ਲੀਕ ਹੁੰਦੇ ਨੇ, ਬਾਅਦ ਚ ਇਹ ਕਹਿੰਦੀਆਂ ਨੇ ਵੀ ਮੈਂ ਤਾਂ ਇੱਕ ਫੇਮ ਲਈ ਇਹ ਵੀਡੀਓ ਲੀਕ ਕੀਤੀ ਹੈ, ਇਹ ਤਾਂ ਮੇਰੀ ਵੀਡੀਓ ਨਹੀਂ ਹੈਗੀ। ਇਹੋ ਜਿਹੀਆਂ ਗੱਲਾਂ ਬਾਅਦ ਦੇ ਵਿੱਚ ਨਿਕਲ ਕੇ ਆਉਂਦੀਆਂ ਨੇ। ਸਾਰੀ ਵੀਡੀਓ ਕੀ ਆ, ਸਾਰਾ ਮਸਲਾ ਕੀ ਹੈ ਦੋਸਤੋ, ਜਿਹੜਾ ਇਨਸਾਨ ਆਊਗਾ ਉਹ ਸਮਝਾਊਗਾ, ਆਪਣੇ ਪਰਿਵਾਰ ਬਾਰੇ ਗੱਲ ਕਰਦਾ ਵੀ ਮੇਰੇ ਪਰਿਵਾਰ ਦੇ ਵਿੱਚ ਮੇਰੀ ਘਰ ਵਾਲੀ ਮੇਰੀ ਨਹੀਂ ਮੰਨਦੀ, ਲੋਕ ਮੈਨੂੰ ਕਮੈਂਟ ਮਾਰਦੇ ਆ, ਲੋਕ ਮੈਨੂੰ ਕਹਿੰਦੇ ਆ ਵੀ ਤੇਰੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ, ਤਾਂ ਕਰਕੇ ਤੇਰੀ ਘਰ ਵਾਲੀ ਤੇਰੀ ਸੁਣਦੀ ਨਹੀਂ, ਤਾਂ ਹੀ ਤਾਂ ਲੱਕ ਦੇ ਠੁਮਕੇ ਮਾਰਦੀ ਆ। ਅੱਜ ਉਸ ਇਨਸਾਨ ਨਾਲ ਮਿਲਾਉਣੇ ਆ, ਮਾੜਾ ਜਿਹਾ ਖਿੱਚ ਕੇ ਆਜੋ ਦੋਸਤੋ, ਵਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ ਵੀ ਕੀ ਚੀਜ਼ ਆ, ਕੀ ਆ ਮਸਲਾ ਸਾਰਾ। ਆਜੋ ਸੀਗਾ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਕੱਲ ਇੰਸਟਾਗ੍ਰਾਮ ਨੇ ਬੜੀ ਧੱਕ ਪਾਈ ਹੋਈ ਆ ਸਾਰੇ ਪੰਜਾਬ ਦੇ ਵਿੱਚ। ਇੰਸਟਾਗ੍ਰਾਮ ਇੰਸਟਾਗ੍ਰਾਮ ਪੂਰੇ ਇੰਡੀਆ ਦੀ ਗੱਲ ਕਰ ਲਈਏ, ਪੂਰੇ ਇੰਡੀਆ ਦੇ ਵਿੱਚ ਵੀ ਤਬਾਹੀ ਮਚਾਈ ਪਈ ਆ ਇੰਸਟਾਗ੍ਰਾਮ ਨੇ। ਦੋਸਤੋ, ਇਹ ਉਹ ਇਨਸਾਨ ਆ ਜਿਹਦੀ ਘਰਵਾਲੀ ਇੰਸਟਾਗ੍ਰਾਮ ਚਲਾਉਂਦੀ ਆ। ਇਹ ਕਹਿੰਦਾ ਸਾਡੇ ਪਰਿਵਾਰ ਦੇ ਵਿੱਚ ਕੋਈ ਇੰਸਟਾਗ੍ਰਾਮ ਨਹੀਂ ਚਲਾਉਂਦਾ, ਪਰ ਜਿਹੜੀ ਮੇਰੀ ਘਰ ਵਾਲੀ ਆ ਉਹਨੂੰ ਬੜਾ ਚਸਕਾ, ਉਹਨੂੰ ਬੜਾ ਸਵਾਦ ਪਿਆ ਹੋਇਆ ਇੰਸਟਾਗ੍ਰਾਮ ਚਲਾਉਣ ਦਾ। ਸਾਰੀ ਗੱਲ ਪੁੱਛਾਂਗੇ, ਸਾਰਾ ਮਸਲਾ ਕੀ ਹੈ ਦੋਸਤੋ ਇਸ ਇਨਸਾਨ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਬਸ ਠੀਕ ਹੈ ਬਈ।
ਕੀ ਗੱਲ ਕੀ ਹੋਈ ਆ ਬਾਈ ਸਾਰੀ?
ਗੱਲ ਇਹ ਹੋਈ ਯਾਰ, ਉਹ ਚਲਾਉਂਦੀ ਹੈ ਇੰਸਟਾਗ੍ਰਾਮ ਤੇ ਮੈਂ ਰੋਕਦਾ।
ਹੂੰ ਹੂੰ
ਸਾਡੇ ਪਰਿਵਾਰ ਦੇ ਵਿੱਚ ਤਾਂ ਕਿਸੇ ਨੇ ਕੁਛ ਚਲਾਇਆ ਹੀ ਨਹੀਂ ਸੀ ਇਹੋ ਜਿਹਾ, ਵੀ ਸਧਾਰਨ ਪਰਿਵਾਰ ਆ ਸਾਡਾ। ਪਹਿਲਾਂ ਸਾਨੂੰ ਲੱਗਿਆ ਸੀ ਵੀ ਚੱਲ ਉਹ ਵੀ ਸਧਾਰਨ ਆ ਕੁੜੀ ਹੈ ਨਾ, ਵੀ ਚੱਲ ਅਸੀਂ ਆਪਦਾ ਵਧੀਆ ਪਰਿਵਾਰ ਦਾ ਰਚ ਮਿਚ ਕੇ ਰਵਾਂਗੇ।
ਹੂੰ
ਹੁਣ ਜੇ ਉਹ ਇੰਸਟਾਗ੍ਰਾਮ 'ਤੇ ਸਾਰੀ ਦਿਹਾੜੀ ਬਿਜੀ ਰਹਿੰਦੀ ਹੈ, ਨਾ ਤਾਂ ਘਰਦਿਆਂ ਨੂੰ ਟਾਈਮ ਸਿਰ ਰੋਟੀ ਦਿੰਦੀ ਹੈ ਅਤੇ ਨਾ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਹੈ। ਸਾਰੀ ਦਿਹਾੜੀ ਬਸ ਰੀਲਾਂ ਪਾ ਲਈਆਂ, ਰੀਲਾਂ ਵੇਖ ਲਈਆਂ, ਆਹੀ ਕੁਛ ਚੱਲੀ ਜਾਂਦਾ। ਸਾਡੇ ਘਰੇ ਇੰਸਟਾਗ੍ਰਾਮ ਮੇਰਾ ਘਰ ਪੱਟੂਗਾ ਲੱਗਦਾ।
ਤੂੰ ਚਲਾਉਣਾ ਇੰਸਟਾਗ੍ਰਾਮ?
ਨਹੀਂ, ਮੈਂ ਨਹੀਂ ਚਲਾਉਂਦਾ।
ਘਰ ਦਾ ਕੋਈ ਜੀ ਨਹੀਂ ਚਲਾਉਂਦਾ ਇੰਸਟਾਗ੍ਰਾਮ?
ਨਹੀਂ ਨਹੀਂ ਨਹੀਂ।
ਅੱਛਾ, ਉਹਨੂੰ ਕਿਵੇਂ ਚਸਕਾ ਪੈ ਗਿਆ? ਉਹ ਉਹ ਕਿਉਂ ਇੰਸਟਾਗ੍ਰਾਮ ਚਲਾਉਣ ਲੱਗ ਗਈ?
ਯਾਰ ਸਾਡੇ ਕੋਲ ਨਾ ਵੀ ਫੋਨ ਸਾਡੇ ਕੋਲ ਦੋ ਆ, ਇੱਕ ਮੇਰੇ ਕੋਲ, ਇੱਕ ਘਰੇ ਰੱਖਿਆ ਹੁੰਦਾ ਨਾ।
ਹੂੰ
ਉਹਨੇ ਕੀ ਕੀਤਾ ਪਤਾ ਨਹੀਂ, ਜਾਂ ਤਾਂ ਕਿਸੇ ਕੁੜੀਆਂ ਕੜੀਆਂ ਨੇ ਦੱਸਤਾ ਜਿਹੜੀਆਂ ਆਉਂਦੀਆਂ ਹਨਾ ਆਂਢ ਗੁਆਂਢ ਚੋਂ ਹੋਰ ਆ, ਉਹ ਪੜ੍ਹੀਆਂ ਲਿਖੀਆਂ, ਉਹ ਕਹਿੰਦੀ ਵੀ ਤੂੰ ਭਾਬੀ ਤੂੰ ਇੰਸਟਾਗ੍ਰਾਮ ਚਲਾਇਆ ਕਰ, ਉਹ 'ਤੇ ਰੀਲਾਂ ਵੇਖਿਆ ਕਰਨਾ, ਰੀਲਾਂ ਪਾਇਆ ਕਰ, ਤੇਰੀ ਚੜ੍ਹਾਈ ਹੋ ਜੂਗੀ।
ਹੂੰ
ਮੈਨੂੰ ਤਾਂ ਪਤਾ ਹੀ ਨਹੀਂ ਸੀ ਬਣਾਈ ਬੈਠੀ ਆ। ਮੈਂ ਸੋਚਿਆ ਯਾਰ ਇਹ ਕਰਦੀ ਕੀ ਰਹਿੰਦੀ ਆ, ਮੈਂ ਕਿਹਾ ਚੱਲ ਗੇਮ ਗੂਮ ਨਾ ਖੇਡਦੀ ਹੋਊ। ਮੈਂ ਤਾਂ ਬਾਹਰੋਂ ਮੁੰਡਿਆਂ ਤੋਂ ਪਤਾ ਲੱਗਿਆ ਵੀ ਭਰਜਾਈ ਤਾਂ ਬੜੇ ਠੁਮਕੇ ਲਾਉਂਦੀ ਆ।
ਠੁਮਕੇ ਕਿਵੇਂ?
ਠੁਮਕੇ ਬਾਅਦ ਲੱਕ ਲੁੱਕ ਹਿਲਾ ਕੇ।
ਅੱਛਾ, ਲੱਕ ਹਿਲਾ ਕੇ ਵੀਡੀਓ ਪਾਉਂਦੀ ਆ।
ਹਾਂ ਹਾਂ, ਕਹਿੰਦਾ ਬਈ ਯਾਰ ਉਹ ਤਾਂ ਫਿਰ ਮੈਂ ਜਦੋਂ ਵੇਖਿਆ, ਮੈਂ ਕਿਹਾ ਭੈਣ ਤੇਰਾ ਤਾਂ ਗੰਦ ਹੀ ਬਾਹਲਾ ਚੋਟੀ ਦਾ ਪਾਇਆ ਪਿਆ, ਚਿੱਤੜਾਂ ਤੋਂ ਬਿਨਾਂ ਗੱਲ ਹੀ ਨਹੀਂ ਕਰਦੀ।
ਹੂੰ ਹੂੰ ਮਤਲਬ ਕਹਿ ਦਈਏ ਵੀ ਲੋਕ ਫੈਨ ਹੋਏ ਪਏ ਤੇਰੀ ਘਰ ਵਾਲੀ ਦੇ।
ਬਈ ਯਾਰ ਬਾਹਲੇ ਹੋਏ ਫਿਰਦੇ ਆ, ਇਕੱਲੇ ਮੇਰੇ ਕੀ ਸਾਰੇ ਉਹ ਸਾਰਾ ਅੰਗ ਦੇ ਹੀ ਹੋਏ ਫਿਰਦੇ ਆ।
ਮਿਲ ਮਿਲਣ ਆਉਂਦੇ ਤੇਰੀ ਘਰ ਵਾਲੀ ਨੂੰ ਫਿਰ?
ਬਥੇਰੇ। ਮੈਂ ਪਹਿਲਾਂ ਤਾਂ ਮੈਨੂੰ ਐ ਸੀ ਪਤਾ ਨਹੀਂ ਕੀ ਕਰਨ ਆਉਂਦੇ ਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ ਹਨਾ। ਮੈਨੂੰ ਬਾਅਦ ਚ ਪਤਾ ਲੱਗਾ ਕਈ ਕੁੜੀਆਂ ਆਉਂਦੀਆਂ ਨਾਲ ਮੁੰਡੇ ਆਉਂਦੇ ਵੀ ਅਸੀਂ ਤੁਹਾਡੇ ਫੈਨ ਆ, ਅਸੀਂ ਤੁਹਾਡੇ ਆ।
ਹੂੰ ਹੂੰ
ਤੇ ਮੈਂ ਉਹਨੂੰ ਰੋਕਿਆ, ਮੈਂ ਕਿਹਾ ਵੀ ਤੂੰ ਆਹ ਕੀ ਕੰਮ ਕੀਤਾ ਵੱਡਿਆ?
ਹੂੰ
ਕਹਿੰਦੀ ਲੈ ਮੈਂ ਤਾਂ ਹੁਣ ਦੁਨੀਆਂ 'ਚ ਮਸ਼ਹੂਰ ਹੋ ਗਈ, ਤੂੰ ਮੈਨੂੰ ਛੱਡਣਾ ਛੱਡ ਦੇ, ਮੈਂ ਤਾਂ ਨਹੀਂ ਹੁਣ ਹਟਦੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕਹਿ ਦਈਏ ਵੀ ਇੰਸਟਾਗ੍ਰਾਮ ਨੇ ਇਹੋ ਜਿਹੀ ਤਬਾਹੀ ਮਚਾਈ ਹੋਈ ਆ ਵੀ ਇਹਦੀ ਘਰ ਵਾਲੀ ਜਿਹੜੀ ਇੰਸਟਾਗ੍ਰਾਮ ਚਲਾਉਂਦੀ ਆ, ਇਹਦੀ ਮਾਂ ਪਿਓ ਦੀ ਨਹੀਂ ਸੁਣਦੀ, ਜਵਾਕਾਂ ਦੀ ਨਹੀਂ ਸੁਣਦੀ, ਕਿਸੇ ਦੀ ਵੀ ਨਹੀਂ ਸੁਣਦੀ। ਇੰਸਟਾਗ੍ਰਾਮ ਚਲਾਉਂਦੀ ਆ, ਠੁਮਕੇ ਲਾਉਂਦੀ ਆ। ਪਿੰਡ ਦੇ ਲੋਕ ਕਹਿੰਦੇ ਆ ਵੀ ਇਸ ਤਾਂ ਇਹਦੇ ਫੈਨ ਹੋਏ ਪਏ ਆ, ਤੇਰੀ ਘਰ ਵਾਲੀ ਤਾਂ ਨੱਚਦੀ ਬੜਾ ਘੈਂਟ ਆ, ਉਹਦੀ ਫੈਨ ਫੋਲੋਇੰਗ ਬਹੁਤ ਹੋਈ ਪਈ ਆ। ਮਤਲਬ ਕਹਿ ਦਈਏ ਵੀ ਪੂਰੀ ਤਬਾਹੀ ਪਿੰਡ ਦੇ ਵਿੱਚ ਵੀ ਪੂਰੀ ਤਬਾਹੀ ਮਚਾਈ ਹੋਈ ਆ ਇਹਦੀ ਘਰ ਵਾਲੀ ਨੇ। ਫੈਨ ਫੋਲੋਇੰਗ ਬਹੁਤ ਬਣਾਈ ਹੋਈ ਹੈ। ਕਹਿੰਦੀ ਕਿਸੇ ਦੀ ਮੰਨਦੀ ਨਹੀਂ, ਕਿਸੇ ਦੀ ਮੰਨਦੀ ਨਹੀਂ। ਕਹਿੰਦਾ ਸਾਡੇ ਪਰਿਵਾਰ ਦੇ ਵਿੱਚ ਕੋਈ ਇੰਸਟਾਗ੍ਰਾਮ ਚਲਾਉਂਦਾ ਵੀ ਨਹੀਂ ਸੀਗਾ, ਉਹਨੂੰ ਪਤਾ ਨਹੀਂ ਕਿੱਧਰੋਂ ਸਵਾਦ ਪੈ ਗਿਆ ਇੰਸਟਾਗ੍ਰਾਮ ਚਲਾਉਣ ਦਾ। ਅੱਛਾ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤੇਰੀ ਤੇਰੇ ਨੂੰ?
ਵਿਆਹ ਨੂੰ ਤਿੰਨ ਸਾਲ ਹੋ ਗਏ ਵੀ।
ਤਿੰਨ ਸਾਲਾਂ ਦੇ ਵਿੱਚ ਵਿਆਹ ਹੋਇਆ ਤੇਰਾ, ਠੀਕ ਹੈ। ਉਸ ਤੋਂ ਬਾਅਦ ਕਿੰਨਾ ਟਾਈਮ ਹੋ ਗਿਆ ਉਹਨੂੰ ਇੰਸਟਾਗ੍ਰਾਮ ਚਲਾਉਂਦੇ ਨੂੰ?
ਮੈਨੂੰ ਤਾਂ ਹੁਣ ਪਤਾ ਲੱਗਿਆ ਤਿੰਨ ਚਾਰ ਮਹੀਨੇ ਹੋਏ ਆ, ਚਲਾਉਂਦੀ ਤਾਂ ਇਹ ਵਾਹਵਾ ਟਾਈਮ ਦੀ ਆ ਵੀ, ਕਿਉਂਕਿ ਮੈਂ ਜਦੋਂ ਆਪਾਂ ਫੋਨ ਹੀ ਨਹੀਂ ਚਲਾਉਂਦੇ ਬਈ, ਇੰਸਟਾਗ੍ਰਾਮ ਮੇਰੇ ਡਾਊਨਲੋਡ ਹੀ ਨਹੀਂ ਹੈਗਾ, ਠੀਕ ਆ।
ਹੂੰ ਹੂੰ ਹੂੰ
ਵੀ ਆਪਾਂ ਤਾਂ ਇੱਕ ਚੀਜ਼ ਸੁਣਦੇ ਹੁੰਦੇ ਵੀ ਫੋਨ ਆ ਗਿਆ, ਦੇਖ ਲਿਆ, ਸੁਣ ਲਿਆ, ਠੀਕ ਆ, ਲਾ ਲਿਆ ਕਿਸੇ ਰਿਸ਼ਤੇਦਾਰ ਨੂੰ।
ਹੂੰ ਹੂੰ
ਘਰੇ ਇੱਕ ਹੀ ਤੋਂ ਕੰਮ ਤੇ ਘਰੇ ਜਾਈਦਾ, ਘਰੇ ਜਾ ਕੇ ਇਹਨਾਂ ਨਾਲ ਵੀ ਹੱਸ ਖੇਡ ਕੇ ਆਪਦਾ ਰੋਟੀ ਪਾਣੀ ਖਾਈਦਾ, ਪਈਦਾ, ਤੜਕੇ ਉੱਠ ਕੇ ਫੇਰ ਕੰਮ ਨੂੰ, ਠੀਕ ਆ।
ਹੂੰ ਅੱਛਾ, ਭੈਣ ਚੋਦੋ ਜੋੜੀ ਚੱਲਾ ਇਹਦੇ ਕੋਲ।
ਜਦੋਂ ਮੇਰੇ ਯਾਰਾਂ ਨੇ ਗੱਲ ਕੀਤੀ ਆ ਕੀਤਾ ਹਨਾ, ਜਦੋਂ ਮੈਨੂੰ ਇਹ ਕਹਿੰਦੇ ਵੀ ਯਾਰ ਉਰੇ ਆ ਤੈਨੂੰ ਇੱਕ ਗੱਲ ਦਿਖਾਵਾਂ।
ਹੂੰ
ਖੇਤ ਬੈਠੇ ਸੀ ਅਸੀਂ ਅੱਜ, ਖੇਤ ਅਸੀਂ ਬੈਠੇ ਸੀ ਤੇ ਅਸੀਂ ਨਾ ਪੈਗ ਲਾਈ ਜਾਂਦੇ ਸੀ, ਊਂ ਤਾਂ ਨਹੀਂ ਮੈਨੂੰ ਪਤਾ ਲੱਗਣਾ ਸੀਗਾ।
ਹੂੰ ਹੂੰ
ਇਹ ਨਾ ਵੇਖੀ ਜਾਵੇ, ਰੀਲਾਂ ਸਕਰੋਲ ਕਰੀ ਜਾਵੇ, ਤੇ ਮੈਨੂੰ ਜਦੋਂ ਵੇਖ ਕੇ ਮੈਨੂੰ ਕਹਿੰਦਾ ਯਾਰ ਆਹ ਤੇਰੀ ਘਰ ਵਾਲੀ ਨਹੀਂ?
ਹੂੰ
ਮੈਂ ਕਿਹਾ ਹਾਂ ਯਾਰ। ਤੇ ਮੈਂ ਕਿਹਾ ਇਹ ਇੱਥੇ ਹੀ ਕਰਦੀ ਹੈ ਯਾਰ।
ਹੂੰ
ਕਹਿੰਦਾ ਪਤੰਦਰਾ ਇਹ ਤਾਂ ਚੜ੍ਹਾਈ ਬਹੁਤ ਆ, ਇਹ ਤਾਂ ਮੈਂ ਪੰਜ ਲੱਖ ਇਹਦਾ ਫੋਲੋਅਰ ਹੋਇਆ ਫਿਰਦਾ, ਤੇ ਇਹ ਵੀਡੀਓ ਵੇਖ ਇਹਦੀਆਂ ਆਏ ਆ ਉਹ ਆ।
ਹੂੰ ਹੂੰ
ਜਦੋਂ ਮੈਂ ਵੀਡੀਓ ਵੇਖਾਂ ਭਰਾਵਾ ਬਈ ਮੈਨੂੰ ਤਾਂ ਉੱਥੇ ਮਰਨ ਹੋ ਗਿਆ, ਸਹੁੰ ਲੱਗੇ। ਮੈਂ ਮੁੜ ਕੇ ਉੱਥੇ ਮੈਂ ਛੱਡ ਛੁੱਡ ਕੇ ਸਾਰਾ ਕੁਛ ਮੈਂ ਘਰੇ ਆ ਗਿਆ।
ਅੱਛਾ, ਹੁਣ ਇੰਸਟਾਗ੍ਰਾਮ ਨੂੰ ਤੁਸੀਂ ਕੀ ਸਮਝਦੇ ਹੋ? ਇੰਸਟਾਗ੍ਰਾਮ ਤੇ ਉੱਤੇ ਕਹਿੰਦੇ ਬੜਾ ਗੰਦ ਆਉਂਦਾ, ਉਹ ਸੱਚੀ ਗੱਲ ਆ?
ਬਾਈ ਯਾਰ ਦਸ ਦੇ ਵਿੱਚੋਂ ਇੱਕ ਅੱਧੀ ਰੀਲ ਚੰਗੀ ਹੋਊਗੀ, ਨੌ ਤਾਂ ਗੰਦ ਹੀ ਆ। ਆਹ ਵੀ ਹੁਣ ਗੰਦ ਹੀ ਪਾਈ ਜਾਂਦੀ ਹੈ, ਕੋਈ ਕਿੱਧਰਲਾ ਬਹਾਦਰੀ ਵਾਲਾ ਵੀ ਜਿਹੜਾ ਮੈਡਲ ਜਿੱਤ ਲੈਣੇ, ਠੀਕ ਹੈ ਨਾ।
ਹੂੰ ਹੂੰ
ਹਾਂ, ਜਿਹੜੀਆਂ ਕੁੜੀਆਂ ਚੰਗਾ ਕੰਮ ਕਰਦੀਆਂ, ਮੁੰਡੇ ਚੰਗਾ ਕੰਮ ਕਰਦੇ, ਉਹਨਾਂ ਨੂੰ ਆਪਾਂ ਸਮਝਾਵਾਂਗੇ ਵੀ ਵਧੀਆ ਕੰਮ ਕਰਦੇ ਆ ਬਾਈ ਤੁਸੀਂ ਕਰੋ। ਮੈਂ ਉਹਨੂੰ ਹੁਣ ਕਹਿਣਾ ਜਦੋਂ ਕੰਮ ਕਰਨਾ ਚੰਗਾ ਕੰਮ ਕਰ, ਲੋਕਾਂ ਨੂੰ ਸਿੱਖਿਆ ਦੇ।
ਹੂੰ ਹੂੰ
ਆਹ ਅੰਗ ਦਿਖਾਉਣ ਵਾਲਾ ਕਿਹੜਾ ਕੰਮ ਆ ਤੁਹਾਡਾ?
ਮਤਲਬ ਤੁਸੀਂ ਕਹਿ ਦਈਏ ਵੀ ਤੂੰ ਤੂੰ ਮਤਲਬ ਇਹਦੇ ਨਾਲ ਸਹਿਮਤ ਨਹੀਂ ਹੈਗਾ ਵੀ ਇਹ ਜਿਹੜੀਆਂ ਵੀਡੀਓ ਬਣਾਉਂਦੀ ਹੈ।
ਇਹੋ ਜਿਹੀਆਂ ਵੀਡੀਓ ਨਾਲ ਮੈਂ ਕਿਸੇ ਨਾਲ ਵੀ ਨਹੀਂ ਸਹਿਮਤ, ਇਕੱਲੀ ਆਪਦੀ ਘਰ ਵਾਲੀ ਨੇ ਨਹੀਂ, ਕਿਸੇ ਦੀਆਂ ਹੋਰ ਦੀਆਂ ਧੀਆਂ ਭੈਣਾਂ ਉਹਨਾਂ ਨੂੰ ਵੀ ਕਹਿਣਾ ਵੀ ਇਹ ਘਰਦਿਆਂ ਦੀ ਜਿਹੜੀ ਤੁਹਾਡੀ ਮਾਂ ਪਿਓ ਦੀ ਇੱਜ਼ਤ ਆ, ਤੁਸੀਂ ਉਹਨਾਂ ਨੂੰ ਨਾ ਰੋਲੋ। ਜਿਹੜਾ ਬੰਦਾ ਮੇਰੇ ਸਾਹਮਣੇ ਬਹਿ ਕੇ ਮੈਨੂੰ ਕਹਿ ਸਕਦਾ ਦੇਖ ਭਰਜਾਈ ਦੇ ਚਿੱਤੜ ਯਾਰ ਕਿੱਥੋਂ ਸ਼ੁਰੂ ਕਰਦੀ ਹੈ, ਤੇ ਕਿਸੇ ਦੀਆਂ ਜਿਹੜੀਆਂ ਬੇਗਾਨੀਆਂ ਘਰ ਬੇਗਾਨੀਆਂ ਧੀਆਂ ਭੈਣਾਂ ਇਹ ਕੰਮ।
ਹੂੰ ਲੋਕ ਇਹ ਚੀਜ਼ਾਂ ਪਹਿਲਾਂ ਸੁਣਦੇ ਨਹੀਂ ਹੁੰਦੇ ਸੀ ਤੇ ਹੁਣ ਤਾਂ ਇਹ ਸੁਣਨ ਨੂੰ ਆਮ ਆ।
ਹਾਂ, ਮੈਂ ਉਹੀ ਤਾਂ ਗੱਲ ਕਰਦਾ, ਜਿਹੜੀਆਂ ਬੇਗਾਨੀਆਂ ਕੁੜੀਆਂ ਮੰਨ ਕੇ ਚਲੋ ਉਹ ਵੀ ਆਪਣੀਆਂ ਧੀਆਂ ਭੈਣਾਂ ਹਨਾ, ਵੀ ਉਹਨਾਂ ਨੂੰ ਮੈਂ ਇਹ ਚੀਜ਼ ਸਮਝਾਉਣਾ ਵੀ ਭੈਣੋ ਕੋਈ ਭਰਜਾਈ ਹੋ ਜਾਂ ਆਂਟ ਵੀ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਉਹ ਬੰਦਿਆਂ ਨੂੰ ਪੁੱਛ ਕੇ ਦੇਖੋ ਜਿਹੜੇ ਬਾਹਰ ਬੰਦਿਆਂ 'ਚ ਬਹਿੰਦੇ ਆ।
ਹੂੰ ਅੱਛਾ, ਤੂੰ ਆਪਦੀ ਘਰ ਨੂੰ ਸਮਝਾਇਆ ਨਹੀਂ ਵੀ ਇੰਸਟਾਗ੍ਰਾਮ ਨਾ ਚਲਾਇਆ ਕਰ?
ਮੈਂ ਬਹੁਤ ਸਮਝਾਇਆ ਵੀ, ਬਸ ਸਾਡੀ ਗੱਲ ਤਲਾਕ ਤੇ ਉੱਠ ਗਈ।
ਕੀ ਕਹਿਣਾ ਹੁਣ?
ਕੀ ਕਹਿੰਦੀ ਇਹਦੇ ਘਰ ਵਾਲੀ?
ਉਹ ਕਹਿੰਦੀ ਮੈਂ ਨਹੀਂ ਛੱਡ ਸਕਦੀ, ਮੈਂ ਤੈਨੂੰ ਛੱਡ ਦੂੰ। ਮੈਂ ਕਿਹਾ ਜੇ ਤੂੰ ਇੰਸਟਾਗ੍ਰਾਮ ਨਹੀਂ ਛੱਡ ਸਕਦੀ ਫਿਰ ਮੈਨੂੰ ਹੀ ਛੱਡ ਦੇ।
ਅੱਛਾ, ਮਤਲਬ ਕਹਿ ਦਈਏ ਵੀ ਇੰਸਟਾਗ੍ਰਾਮ ਜ਼ਰੂਰੀ ਹੋ ਗਿਆ ਵੀ ਘਰ ਵਾਲੇ ਤੋਂ, ਬੱਚਿਆਂ ਤੋਂ, ਮਾਂ ਪਿਓ ਤੋਂ ਵੀ ਇੰਸਟਾਗ੍ਰਾਮ ਜ਼ਰੂਰੀ ਹੋ ਗਿਆ। ਤੁਹਾਨੂੰ ਛੱਡਣ ਨੂੰ ਤਿਆਰ ਆ ਪਰ ਇੰਸਟਾਗ੍ਰਾਮ ਨੂੰ ਛੱਡਣ ਨੂੰ ਤਿਆਰ ਨਹੀਂ।
ਬਈ ਜਿਹੜਾ ਮੇਰਾ ਮੇਰਾ ਪਿਆਰ ਆ ਨਾ, ਜਿਹੜਾ ਰੀਹ ਨਾਲ ਪਿਆਰ ਆ, ਜਿਹੜਾ ਸਹੀ ਪਿਆਰ ਆ, ਉਹਨੂੰ ਉਹ ਨਹੀਂ ਦਿਸਿਆ।
ਹੂੰ
ਉਹਨੂੰ ਉਹ ਪਿਆਰ ਦਿਸਿਆ ਜਿੱਥੇ ਲੋਕ ਪੰਪ ਮਾਰਦੇ, ਭਾਬੀ ਬੰਬ ਸਿਰਾ ਆਤਾ ਭਾਬੀ ਹੋਰ ਕੰਮ ਖਿੱਚ ਕੇ ਰੱਖ, ਉਹ ਉਹਨੂੰ ਚੰਗੇ ਲੱਗਦੇ ਆ।
ਹੂੰ ਉਹ ਚੀਜ਼ਾਂ ਚੰਗੀਆਂ ਲੱਗਦੀਆਂ।
ਹਾਂ
ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਕਹਿ ਦਈਏ ਆਪਾਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾਉਂਦੀਆਂ ਨੇ। ਸਰਦਾਰਾਂ ਦੀਆਂ ਕੁੜੀਆਂ, ਤਗੜੇ ਘਰਾਣਿਆਂ ਦੀਆਂ ਕੁੜੀਆਂ, ਜਿਹੜੀਆਂ ਕਹਿ ਦਈਏ ਵੀ ਵਧੀਆ ਪਰਿਵਾਰ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ, ਉਹ ਜੀਨਾਂ ਪਾ ਕੇ, ਟੌਪ ਪਾ ਕੇ, ਛੋਟੇ ਛੋਟੇ ਕੱਪੜੇ ਪਾ ਕੇ ਇੰਸਟਾਗ੍ਰਾਮ 'ਤੇ ਰੀਲਾਂ ਪਾਉਂਦੀਆਂ ਨੇ, ਠੁਮਕੇ ਲਾਉਂਦੀਆਂ ਨੇ ਤੇ ਲੋਕ ਉਹਨਾਂ ਨੂੰ ਫੋਟੋਆਂ ਕਰਾਉਂਦੇ ਨੇ ਤੇ ਘਰ ਦੇ ਉਹਨਾਂ ਦੀ ਬਹਾਦਰੀ ਮੰਨਦੇ ਆ ਵੀ ਘਰ ਦੇ ਉਹਨਾਂ ਦੇ ਐਂ ਸਮਝਦੇ ਆ ਵੀ ਹਾਂ ਸਾਡੀ ਤਾਂ ਕੁੜੀ ਫੇਮਸ ਹੋ ਗਈ। ਤੇ ਮੁੰਡ ਕੁੜੀਆਂ ਵੀ ਐਂ ਆਪਦੇ ਆਪ ਨੂੰ ਐਂ ਸਮਝਦੀਆਂ ਵੀ ਅਸੀਂ ਤਾਂ ਫੇਮਸ ਹੋ ਗਈਆਂ, ਅਸੀਂ ਤਾਂ ਸਟਾਰ ਬਣ ਗਈਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਹੁੰਦਾ ਕੀ ਪਿਆ। ਬਾਅਦ ਦੇ ਵਿੱਚ ਉਹਨਾਂ ਦੇ ਐਮ ਐਮ ਐਸ ਬਣਦੇ ਆ, ਉਹਨਾਂ ਦੇ ਗਲਤ ਵੀਡੀਓ ਸੋਸ਼ਲ ਮੀਡੀਆ ਤੇ ਲੀਕ ਹੁੰਦੀਆਂ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਉਹਨਾਂ ਨੂੰ ਵੀ ਇਹ ਇਹ ਕੀ ਇਹ ਕੀ ਗੱਲ ਬਣ ਗਈ, ਇਹ ਅਸੀਂ ਤਾਂ ਇਹ ਕੀਤਾ ਹੀ ਨਹੀਂ ਸੀਗਾ, ਅਸੀਂ ਤਾਂ ਪਤਾ ਨਹੀਂ ਕੀ ਚੱਕਰ ਬਣ ਗਿਆ। ਕਹਿ ਸਕਦੇ ਹਾਂ ਵੀ ਯਾਰ ਕਈ ਕੁੜੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਆਪਣੀਆਂ ਸੋਸ਼ਲ ਮੀਡੀਆ ਤੇ ਕਹਿੰਦੀ ਐਮ ਐਮ ਐਸ ਜਾਣ ਕੇ ਹੀ ਲੀਕ ਕਰਵਾਉਂਦੀਆਂ ਵੀ ਫੇਮ ਪਾਉਣ ਵਾਸਤੇ। ਇਹ ਸੱਚੀ ਗੱਲ ਆ, ਫੇਮ ਪਾਉਣ ਵਾਸਤੇ ਨਾ ਕੁੜੀਆਂ ਜ਼ਿਆਦਾਤਰ ਕਹਿ ਦਈਏ ਵੀ ਰੀਲਾਂ ਵੀ ਜਾਣ ਕੇ ਬਣਾ ਕੇ ਉਹ ਸਟਾਰਟਿੰਗ ਵੀ ਉੱਥੋਂ ਕਰਨਗੀਆਂ, ਚਿੱਤੜਾਂ ਤੋਂ ਸਟਾਰਟਿੰਗ ਕਰਨਗੀਆਂ ਵੀ ਪਿੱਛੋਂ ਪਹਿਲਾਂ ਬੈਕ ਵਿਖਾਉਣਗੀਆਂ, ਫਿਰ ਮੂਹਰਲਾ ਵਿਖਾਉਣਗੇ ਵੀ ਲੋਕ ਅਟਰੈਕਟ ਕਰਨਗੇ ਵੀ ਲੋਕ ਮੈਨੂੰ ਸ਼ੇਅਰ ਵੱਧ ਕਰਨ। ਮਤਲਬ ਕਹਿ ਦਈਏ ਯਾਰ ਵੀ ਮਤਲਬ ਦੁਨੀਆ ਤੇ ਕਾਲ ਆਇਆ ਪਿਆ। ਇਹਦੀ ਘਰ ਵਾਲੀ ਆ, ਉਹ ਵੀ ਠੁਮਕੇ ਲਾਉਂਦੀ ਆ ਇੰਸਟਾਗ੍ਰਾਮ ਦੇ ਉੱਤੇ। ਇਹਨੇ ਬੜਾ ਸਮਝਾਇਆ ਵੀ ਜਵਾਕ ਆ, ਪਰਿਵਾਰ ਆ ਆਪਣਾ, ਬਹੁਤ ਸੋਹਣਾ ਪਰਿਵਾਰ ਆ, ਸਾਰਾ ਕੁਝ ਸੈੱਟ ਆ, ਪਰ ਇਹ ਕੰਮ ਤੂੰ ਨਾ ਕਰ ਵੀ ਇੰਸਟਾਗ੍ਰਾਮ ਤੇ ਰੀਲਾਂ ਨਾ ਪਾਇਆ ਕਰ, ਵੀ ਆਪਣਾ ਪਰਿਵਾਰ ਬਹੁਤ ਘੈਂਟ ਆ। ਪਰ ਉਹ ਕਹਿੰਦੀ ਨਹੀਂ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਇੰਸਟਾਗ੍ਰਾਮ ਨਹੀਂ ਛੱਡ ਸਕਦੀ, ਆਪਦੇ ਮਾਂ ਪਿਓ ਨੂੰ ਛੱਡ ਦੂੰਗੀ, ਜਵਾਕਾਂ ਨੂੰ ਛੱਡ ਦੂੰਗੀ, ਪਰ ਇੰਸਟਾਗ੍ਰਾਮ ਮੇਰੇ ਲਈ ਬਹੁਤ ਜ਼ਰੂਰੀ ਆ। ਇੰਸਟਾਗ੍ਰਾਮ ਕਿਵੇਂ ਰੋਟੀ ਰਾਟੀ ਦਿੰਦਾ ਉਹਨਾਂ ਨੂੰ, ਰੋਟੀ ਪਕਾ ਕੇ ਦਿੰਦਾ, ਕੁਛ ਨਾ ਕੁਛ ਦਿੰਦਾ ਹੋਊਗਾ।
ਬਈ ਹੈ, ਮੈਨੂੰ ਤਾਂ ਰੋਟੀ ਮਿਲੀ ਨਹੀਂ ਗੀ, ਉਹਨਾਂ ਨੂੰ ਮਿਲਦੀ ਹੋਊਗੀ ਫਿਰ ਹੈਂ।
ਹੂੰ
ਜਾਂ ਇਹ ਨਗੇਜਪਣਾ ਦਿਖਾ ਕੇ, ਅੰਗ ਦਿਖਾ ਕੇ ਲੋਕਾਂ 'ਚ ਫਿਰ ਇਹ ਪਤਾ ਨਹੀਂ ਕਿਹੜੀ ਪਬਲਿਸਿਟੀ ਆ ਵੀ ਅਸੀਂ ਮਸ਼ਹੂਰ ਹਾਂ।
ਹੂੰ ਹੂੰ
ਜੇ ਮਸ਼ਹੂਰ ਹਾਂ ਤੁਸੀਂ ਇਹ ਤਾਂ ਨਹੀਂ ਮਤਲਬ ਫਿਰ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਜੇ ਤੂੰ ਮਸ਼ਹੂਰ ਆ ਚੱਲ ਤੂੰ ਕਰੀ ਚੱਲ, ਪਾਈ ਚੱਲ ਗੰਦ, ਇਹ ਇੱਥੇ ਰੋਟੀ ਲਾਉਣ ਵਾਲੀ ਲਾ
ਬੜਿਆਂ ਨੂੰ ਰੋਟੀ ਵੀ ਦਿੱਤੀ ਆ ਇੰਸਟਾਗ੍ਰਾਮ ਨੇ, ਬੜਿਆਂ ਨੂੰ ਰੋਟੀ ਦਿੱਤੀ।
ਦਿੱਤੀ ਆ ਬਾਈ। ਜਿੰਨੀਆਂ ਆਪਾਂ ਸਾਰੀਆਂ ਦਿੰਦੀਆਂ, ਪਰ ਆਪਾਂ ਇਹ ਗੱਲ ਕਹਿੰਦੇ ਆ ਜੇ ਸੌ ਬੰਦਾ ਕੰਮ ਕਰਦਾ, ਕਈ ਤੂੰ ਵੇਖੀ ਜਿਹੜੇ ਮੁੰਡੇ ਕੁੜੀਆਂ ਬਲੌਗ ਬਣਾਉਂਦੇ ਆ, ਕਿੰਨਾ ਸੋਹਣਾ ਬਲੌਗ ਬਣਾਉਣਗੇ ਉਹ।
ਹੂੰ ਹੂੰ
ਕੋਈ ਰੋਟੀ ਬਣਾਉਣੀ ਸਿਖਾਉਂਦੀਆਂ, ਕੋਈ ਕੁਛ ਸਿਖਾਉਂਦੀਆਂ, ਕੋਈ ਕੁਛ ਸਿਖਾਉਂਦੀਆਂ ਹਨਾ। ਇਹ ਮੁੰਡੇ ਲਾ ਲਾ ਕੋਈ ਫਨੀ ਵੀਡੀਓ ਪਾ ਦਿੰਦੇ ਆ ਕੁੜੀਆਂ ਘਰ ਵਾਲੀ ਨਾਲ, ਜਾਂ ਕੋਈ ਬਲੌਗ ਉਹੋ ਜਿਹਾ ਬਣਾਉਂਦੇ ਵੀ ਜਿਹੜਾ ਤੁਸੀਂ ਜਿੱਥੇ ਮਰਜ਼ੀ ਬਹਿ ਕੇ ਵੇਖ ਸਕਦੇ ਆ। ਜਿਹੜੀ ਰੀਲ ਆ, ਰੀਲ ਦੇ ਵਿੱਚ ਕੋਈ ਸ਼ਹਿਰੋ ਸ਼ਹਿਰੀ ਕਰਦੀਆਂ ਕੁੜੀਆਂ, ਕਿੰਨੀਆਂ ਸੋਹਣੀਆਂ ਕਰਦੀਆਂ।
ਹੂੰ ਹੂੰ ਹੂੰ
ਉਹ ਬੰਦਾ ਬਹਿ ਕੇ ਟਿਕ ਟਿੱਕੀ ਲਾ ਕੇ ਕੰਨ ਲਾ ਕੇ ਸੁਣਦਾ ਵੀ ਹਾਂ ਯਾਰ ਵੀ ਆਹ ਚੀਜ਼ ਸੋਹਣੀ ਆ, ਠੀਕ ਆ। ਜੇ ਮੰਨ ਕੇ ਚੱਲ ਆਹ ਚੀਜ਼ ਆ ਗਈ, ਇਹਨੂੰ ਵਿਊ ਤਾਂ ਲੱਖਾਂ ਮਿਲ ਜਾਂਦੇ ਆ, ਠੀਕ ਹੈ, ਪਰ ਇੱਜ਼ਤ ਨਹੀਂ ਧੇਲੇ ਦੀ ਮਿਲਦੀ।
ਹੂੰ ਨਹੀਂ, ਅੱਛਾ, ਮਤਲਬ ਜਿਵੇਂ ਕਹਿ ਦਈਏ ਵੀ ਤੈਨੂੰ ਨਹੀਂ ਲੱਗਦਾ ਵੀ ਮੇਰੀ ਘਰ ਵਾਲੀ ਫੇਮਸ ਹੋਵੇ ਤੇ ਮੈਨੂੰ ਵੀ ਫੈਨ ਫੋਲੋਇੰਗ ਮੇਰੀ ਵੀ ਹੋਵੇ ਵੀ ਹਾਂ ਉਹਦਾ ਘਰ ਵਾਲਾ ਜਾਂਦਾ, ਤੈਨੂੰ ਤੇਰਾ ਦਿਲ ਨਹੀਂ ਕਰਦਾ? ਲੋਕਾਂ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਜਾਂ ਬ- ਜਨਾਨੀਆਂ ਹੈਗੀਆਂ, ਉਹ ਇੰਸਟਾਗ੍ਰਾਮ ਬਣਾਉਂਦੀਆਂ, ਰੀਲਾਂ ਬਣਾਉਂਦੀਆਂ ਤੇ ਉਹਨਾਂ ਨੂੰ ਲੋਕ ਬੜਾ ਚਾਹ ਕੇ ਮਿਲਦੇ ਆ, ਤੇਰਾ ਮਨ ਨਹੀਂ ਕਰਦਾ ਵੀ ਯਾਰ ਤੈਨੂੰ ਵੀ ਫੇਮ ਮਿਲੇ?
ਬਾਈ ਮੈਂ ਮੇਰੀ ਜ਼ਮੀਰ ਨਹੀਂ ਮਰੀ ਵੀ। ਜੇ ਮੈਨੂੰ ਇਹ ਚੀਜ਼ ਚਾਹੀਦੀ,
ਮਤਲਬ ਕਹਿ ਦਈਏ ਵੀ ਜਿਹੜਾ ਇੰਸਟਾਗ੍ਰਾਮ ਚਲਾਉਂਦਾ ਉਹਨਾਂ ਜ਼ਮੀਰ ਮਰੀ ਹੋਈ ਆ।
ਜਿਹੜੀਆਂ ਜਨਾਨੀਆਂ ਚਿੱਤੜ ਦਿਖਾਉਂਦੀਆਂ, ਹੱਕਾਂ ਦਿਖਾਉਂਦੀਆਂ, ਨੰਗੀਆਂ ਉਹ ਮੂਹਰੇ ਆਉਂਦੀਆਂ, ਉਹਨਾਂ ਦੇ ਜਾਂ ਤਾਂ ਪਰਿਵਾਰ ਦੀ ਜ਼ਮੀਰ ਮਰੀ ਵੀ ਜਾਂ ਘਰ ਵਾਲੇ ਦੀ ਮਰੀ ਵੀ ਹੈ, ਜਾਂ ਘਰ ਵਾਲੇ ਦੀ ਮਰੀ ਵੀ ਹੈ।
ਕਿੰਨੇ ਮਿੰਟ ਦੀ ਹੋ ਗਈ? ਮਤਲਬ ਕਹਿ ਦਈਏ ਜ਼ਮੀਰ ਮਰੀ ਹੋਈ ਆ ਉਹਨਾਂ ਦੀ ਹੈ।
ਮਰੀ ਬਈ ਜਦੋਂ ਲੋਕ ਤੂੰ ਕਮੈਂਟ ਥੱਲੇ ਪੜ੍ਹ ਕੇ, ਮੈਂ ਤਾਂ ਕਮੈਂਟ ਪੜ੍ਹ ਕੇ ਹੈਰਾਨ ਹੋ ਗਿਆ ਯਾਰ, ਹੈਂ ਭੈਣ ਦਾ ਇਹੋ ਜਿਹਾ ਕੁਛ, ਭਾਬੀ ਤੇਰਾ ਪਿੱਛਾ ਤਕੜਾ ਫਲਾਨਾ ਤੋਂ ਯਾਰ, ਇਹੋ ਜਿਹੀਆਂ ਗੱਲਾਂ ਕੋਈ ਸੁਣਨ ਵਾਲੀਆਂ ਹੁੰਦੀਆਂ?
ਹੂੰ ਹੂੰ ਨਹੀਂ, ਫਿਰ ਤੇ ਤੇ ਕਸੂਰ ਤੇਰੇ 'ਚ ਵੀ ਬਹੁਤ ਕੱਢਦੇ ਹੋਣਗੇ, ਥੱਲੇ ਕਮੈਂਟ ਇਹੋ ਜਿਹੇ ਵੀ ਆਉਂਦੇ ਹੋਣਗੇ ਵੀ ਘਰ ਵਾਲਾ ਰੋਕਦਾ ਨਹੀਂ, ਘਰ ਵਾਲਾ ਇਹਨੂੰ ਸ਼ਾਹ ਦਿੰਦਾ ਹੋਊਗਾ, ਕਿ ਘਰ ਵਾਲੀ ਦੇ ਪੈਸਿਆਂ ਤੇ ਰਾਜ ਕਰਦੇ ਆ ਇਹ, ਤਾਂ ਕਰਕੇ ਆਪਦੇ ਘਰ ਵਾਲੇ ਨੂੰ ਰੋਕਦੇ ਨਹੀਂ, ਇਹੋ ਜਿਹੀਆਂ ਗੱਲਾਂ ਵੀ ਸੁਣਨ 'ਚ ਮਿਲਦੀਆਂ।
ਕਮੈਂਟ ਥੱਲੇ ਇਹੋ ਜਿਹੇ ਆਉਂਦੇ ਵੀ ਇਹਦੇ ਘਰ ਵਾਲੇ 'ਚ ਦਮ ਹੈ ਨਹੀਂ,
ਹੂੰ
ਠੀਕ ਆ। ਘਰ ਵਾਲਾ ਕੀ ਭੈਣ ਜਿਹਦਾ ਵੀ ਘਰ ਵਾਲੇ ਨੂੰ ਤਾਂ ਪਤਾ ਹੀ ਨਹੀਂ, ਘਰ ਵਾਲੇ ਨੂੰ ਤਾਂ ਕਿਸੇ ਤੋਂ ਪਤਾ ਲੱਗਿਆ, ਉਹ ਵੀ ਯਾਰ ਦੋਸਤ ਸੀ ਪੱਕਾ ਦਿਖਾ ਗਿਆ, ਚਲੋ ਉਹਨੇ ਭਲਾ ਹੀ ਕਰਤਾ ਵੀ ਯਾਰ ਆਹ ਦੇਖ ਕੀ ਕੁਛ ਹੋਈ ਜਾਂਦਾ, ਤੂੰ ਮਾੜਾ ਜਿਹਾ ਇਹਨੂੰ ਰੋਕ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਹੁਣ ਜੇ ਉਹ ਚੀਜ਼ ਮੈਂ ਮੈਨੂੰ ਜੇ ਕੋਈ ਉਹ ਨਾ ਦਿਖਾਉਂਦਾ, ਮੇਰੇ ਕੋਲ ਕਿਹੜਾ ਸੀਗਾ, ਮੈਨੂੰ ਕੀ ਪਤਾ ਲੱਗਣਾ ਸੀਗਾ, ਠੀਕ ਆ।
ਹੂੰ
ਉਹ ਵੇਖ ਵੇਖ ਮੈਂ ਜਦੋਂ ਲੰਘਦਾ ਸੀ, ਮੇਰੇ ਵੱਲ ਦੇਖ ਕੇ ਲੋਕ ਹੱਸਦੇ ਸੀਗੇ। ਮੈਂ
ਕਿਵੇਂ ਤੁਸੀਂ ਇੰਸਟਾਗ੍ਰਾਮ ਨੂੰ ਫਿਰ ਕੰਜਰਖਾਨਾ ਕਹਿੰਦੇ ਹੋ?
ਨੱਬੇ ਪਰਸੈਂਟ ਬਈ ਕੰਜਰਖਾਨਾ ਹੀ ਆ।
ਪਹਿਲਾਂ ਕਿਵੇਂ ਸੀਗਾ ਜਦੋਂ ਆਇਆ ਆਇਆ ਸੀ ਇੰਸਟਾਗ੍ਰਾਮ?
ਪਹਿਲਾਂ ਠੀਕ ਸੀਗਾ, ਪਹਿਲਾਂ ਲੋਕ ਸੀਗਾ, ਲੋਕ ਰੀਲਾਂ ਬਣਾਉਂਦੇ ਸੀ, ਰੀਲਾਂ ਬਣਾਉਂਦੇ ਸੀ ਕਿ ਇੱਕ ਸਿੰਪਲ ਸਾਦੇ ਕੱਪੜੇ, ਸਿਰ 'ਤੇ ਚੁੰਨੀ, ਬੰਦਿਆਂ ਦੇ ਪ੍ਰੋਪਰ ਕੱਪੜੇ ਹੁੰਦੇ ਸੀ, ਆਹ ਸਟੂਲੇ ਨਹੀਂ ਸੀ ਹੁੰਦੇ।
ਹੂੰ
ਹੁਣ ਤਾਂ ਜਨਾਨੀਆਂ ਨਾਲੋਂ ਜ਼ਿਆਦਾ ਗੰਦ ਤਾਂ ਇਹਨਾਂ ਨੇ ਪਾਤਾ ਸਟੂਲਿਆਂ ਨੇ।
ਹੂੰ ਹੂੰ
ਪਹਿਲਾਂ ਤਾਂ ਆਪਦੀਆਂ ਉਹੋ ਜਿਹੀਆਂ ਰੀਲਾਂ ਪਾਈ ਜਾਂਦੇ, ਵੀਡੀਓ ਪਾਈ ਜਾਂਦੇ, ਮੁੜ ਕੇ ਜਦੋਂ ਹੋ ਜਾਂਦਾ ਫੇਮਸ, ਇਹਨਾਂ ਕੋਲ ਇੱਕ ਚੀਜ਼ ਹੁੰਦੀ ਹੈ ਰੋਣਾ, ਰੋ ਕੇ ਕਹਿਣਗੇ ਸਾਡੀਆਂ ਵੀਡੀਓ ਲੀਕ ਕਰਤੀਆਂ, ਆਹ ਪੇਜ ਵਾਲਿਆਂ ਨੇ ਕਰਤੀਆਂ, ਉਹਨੇ ਕੀ ਉਹ ਪ੍ਰਮੋਸ਼ਨਾਂ ਕਰਦੇ ਆ ਪੈਸਿਆਂ ਦਾ, ਇਕੱਲਾ ਪੈਸਾ ਪੇਜ ਵਾਲਿਆਂ ਦੀਆਂ ਪ੍ਰਮੋਸ਼ਨਾਂ ਕਰ ਦਿੰਦੇ ਆ।
ਹੂੰ ਕੀ ਕਹਿਣਾ ਚਾਹੁੰਦਾ ਉਹਨਾਂ ਕੁੜੀਆਂ ਨੂੰ, ਉਹਨਾਂ ਮੁੰਡਿਆਂ ਨੂੰ ਜਿਹੜੇ ਇੰਸਟਾਗ੍ਰਾਮ ਦੇ ਉੱਤੇ ਗਲਤ ਵੀਡੀਓ ਬਣਾਉਂਦੇ ਆ? ਇੱਕ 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 ਬੜਾ ਉਹ ਚੱਲਿਆ ਹੋਇਆ ਬਈ, ਉਹ ਨਾ ਵੀ ਕਹਿੰਦੀ ਵੀ ਆਪਣੇ ਮਰਦਾਨਾ ਕਮਜ਼ੋਰੀ ਕੋ ਦੂਰ ਕरें, ਟਾਈਮਿੰਗ ਦੀ ਪ੍ਰੋਬਲਮ ਹੈ, ਆਪਣੀ ਸਾਈਜ਼ ਦੀ ਪ੍ਰੋਬਲਮ ਹੈ, ਉਹ ਵਾਲੀਆਂ ਚੀਜ਼ਾਂ ਵੀ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਮਸ਼ਹੂਰ ਹੋਈਆਂ ਪਈਆਂ।
ਬਈ ਯਾਰ ਮੇਰੀ ਗੱਲ ਸੁਣ, ਕੀ ਗੱਲ ਅਸੀਂ ਦਵਾਈਆਂ ਜੋਗੇ ਰਹਿ ਗਏ, ਠੀਕ ਆ।
ਹੂੰ
ਸਾਡੇ ਘਰਾਂ ਦੇ ਵਿੱਚ ਦੁੱਧ, ਘਿਓ, ਮੱਖਣ ਸਭ ਕੁਛ ਆ, ਲੱਸੀ ਆ, ਦਹੀਂ ਆ, ਜਿੰਨਾ ਕੁਛ ਮਰਜ਼ੀ ਖਾਓ।
ਹੂੰ
ਜੇ ਤੁਹਾਡਾ ਦਾ ਆਹ ਦਿਮਾਗ ਆ, ਜ਼ਹਿਨ ਆ ਤੁਹਾਡਾ ਪੂਰਾ ਸਟਰੋਂਗ ਆ ਨਾ, ਜੇ ਤੁਹਾਨੂੰ ਲੱਗਦਾ ਵੀ ਹਾਂ ਮੈਂ ਆਪਦੇ ਸਰੀਰ ਪੱਖੋਂ ਸਹੀ ਆ, ਤੁਸੀਂ ਆਹ ਦਿਮਾਗ ਨੂੰ ਪੋਜ਼ੀਟਿਵ ਰੱਖੋਗੇ, ਤੁਹਾਨੂੰ ਕੋਈ ਲੋੜ ਹੀ ਨਹੀਂ ਗੋਲੀ ਗਾਲੀ ਦੀ। ਜਦੋਂ ਤੁਹਾਡੀ ਆਹ ਚੀਜ਼ ਹੀ ਕਮਜ਼ੋਰ ਹੋ ਗਈ ਹੈ, ਜਦੋਂ ਤੁਹਾਡਾ ਇਹ 'ਤੇ ਕੰਟਰੋਲ ਹੀ ਨਹੀਂ ਹੈਗਾ, ਤੇ ਤੁਸੀਂ ਭਲਾ ਜਿੰਨੀਆਂ ਮਰਜ਼ੀ ਦਵਾਈਆਂ ਖਾਈ ਜਾਓ, ਤੁਹਾਨੂੰ ਉਹ ਸਾਈਡ ਇਫੈਕਟ ਹੀ ਮਿਲੂਗਾ।
ਰੀਲਾਂ ਬਣਾਉਣੀਆਂ ਕਿੰਨੀਆਂ ਕੁ ਤੱਕ ਜਾਇਜ਼ ਆ, ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਰੀਲਾਂ ਯਾਰ ਹੱਦ ਤੱਕ ਜਾਇਜ਼ ਆ। ਜਿਹੜੀਆਂ ਕੁੜੀਆਂ ਕੋਈ ਮੰਨ ਕੇ ਚੱਲ ਕਈ ਵੇਖਦੇ ਆਪਾਂ, ਕੋਈ ਗੁਰਬਾਣੀ ਦੀਆਂ ਤੁਕਾਂ ਸੁਣਾਉਂਦੀਆਂ, ਕੋਈ ਮੰਨ ਕੇ ਚੱਲ ਵੀ ਆਹ ਆਪਣਾ ਕੋਈ ਸ਼ੇਰੋ ਸ਼ਾਇਰੀ ਕਰਦੀਆਂ, ਕੋਈ ਮਾੜਾ ਮੋਟਾ ਹਾਸੇ ਕਮੇਡੀ ਵਾਲੀਆਂ ਵੀਡੀਓ ਪਾਉਂਦੀਆਂ, ਠੀਕ ਆ, ਕੋਈ ਲੋਕਾਂ ਨੂੰ ਮਾੜਾ ਮੋਟਾ ਐਂਟਰਟੇਨਮੈਂਟ ਕਰਦੀਆਂ, ਉਹ ਕੀ ਕਰਦੀਆਂ ਕੋਈ ਦਾਇਰੇ 'ਚ ਰਹਿ ਕੇ, ਵੀ ਉਹ ਮੈਂ
ਹੂੰ ਮਤਲਬ ਦਾਇਰੇ 'ਚ ਰਹਿਣਾ ਵੀ ਬਹੁਤ ਜ਼ਰੂਰੀ ਹੈ।
ਦਾਇਰੇ 'ਚ ਜੇ ਇੱਜ਼ਤ ਰੱਖਣੀ ਹੈ ਨਾਲ, ਜੇ ਇਕੱਲਾ ਪੈਸਾ ਤੇ ਵਿਊ ਵੇਖਣੇ ਆ, ਫਿਰ ਬਈ ਮੇਰੇ ਵੱਲੋਂ ਤਾਂ ਜਿਹੜੇ ਆਹ ਸਲਵਾਰ ਪਾ ਕੇ ਜਾਂ ਕਮੀਜ਼ ਪਾ ਕੇ ਚੀਜ਼ਾਂ ਦਿਖਾਉਣੀਆਂ ਇਹ ਵੀ ਲਾ ਦੇ।
ਹੂੰ ਅੱਛਾ, ਹੁਣ ਕੀ ਕਹਿਣਾ ਚਾਹਣਾ ਘਰ ਵਾਲੀ ਨੂੰ ਕਰਨੀ?
ਮੈਂ ਤਾਂ ਉਹੀ ਗੱਲ ਕਹਿਣਾ ਚਾਹੁੰਦਾ, ਦੇਖ ਯਾਰ, ਜੇ ਤੂੰ ਹੁਣ ਮੇਰੀ ਤੇ ਮੇਰੇ ਬੱਚੇ ਦੀ ਨਹੀਂ ਬਣ ਸਕਦੀ ਤੇ ਬਣ ਤੂੰ ਕਿਸੇ ਦੀ ਵੀ ਨਹੀਂ ਸਕਦੀ। ਤੈਨੂੰ ਨਾ ਤਾਂ ਇਹਨੇ ਰੋਟੀ ਦੇਣੀ ਆ ਤੇ ਨਾ ਤੈਨੂੰ ਇਹਨੇ ਬਸਣ ਦੇਣਾ। ਜਿਹੜਾ ਇੰਸਟਾਗ੍ਰਾਮ ਤੇ ਤੂੰ ਗੰਦ ਪਾਉਣਾ, ਇਹਨੇ ਤੈਨੂੰ ਬਸਣ ਨਹੀਂ ਦੇਣਾ ਕਿਸੇ ਦੇ ਵੀ, ਕਿਸੇ ਦੇ ਨਹੀਂ ਬਸਣ ਦੇਣਾ।
ਹੂੰ
ਇਹੋ ਜਿਹਾ ਕਿਹੜਾ ਬੰਦਾ ਹੋਊਗਾ ਜਿਹੜਾ ਯਾਰ ਕਮੈਂਟ ਪੜ੍ਹ ਕੇ, ਹੁਣ ਮੈਂ ਮੰਨ ਕੇ ਚੱਲ, ਹੁਣ ਮੈਂ ਕੱਲ੍ਹ ਨੂੰ ਇੰਸਟਾਗ੍ਰਾਮ ਚਲਾ ਲਿਆ ਤੇ ਮੇਰੇ ਕਿਹੜਾ ਮੂਹਰੇ ਨਾ ਆਊਗੀ ਇਹ, ਮੈਂ ਕਮੈਂਟ ਪੜੂੰਗਾ, ਹਾਂ ਮੇਰੇ ਨਾਲ ਅੱਗ ਲੱਗ।
ਹੂੰ ਜਵਾਕਾਂ ਤੇ ਵੀ ਮਾੜਾ ਪ੍ਰਭਾਵ ਪੈਂਦਾ ਹੋਊਗਾ।
ਕੱਲ੍ਹ ਨੂੰ ਜਵਾਕ ਮੇਰਾ ਥੋੜ੍ਹਾ ਜਿਹਾ ਵੱਡਾ ਹੋ ਗਿਆ, ਉਹ ਉਹਦੀ ਮੰਮੀ ਵੇਖ ਫਿਰਦੀ ਨੱਚਦੀ ਯਾਰ, ਠੌਂਕੇ ਬੜੇ ਸੋਹਣੇ ਲਾਉਂਦੀ ਆ।
ਹੂੰ ਲੋਕ ਪਹਿਲਾਂ ਆਪਦੇ ਘਰ ਵਾਲੀਆਂ ਨੂੰ ਕੋਈ ਕਮੈਂਟ ਕੀ ਮਤਲਬ ਵੇਖ ਹੀ ਜਾਂਦਾ ਸੀ ਮਾੜਾ ਤੇ ਉਦੋਂ ਵੱਢ ਦਿੰਦੇ ਸੀ।
ਯਾਰ ਉਹਦਾ ਮਾੜਾ ਜਿਹੜਾ ਬੰਦਾ ਸਹੀ ਆ ਨਾ, ਆਪਦੀ ਇੱਜ਼ਤ ਪੱਖੋਂ ਸਹੀ ਆ ਬੰਦਾ, ਉਹ ਨਹੀਂ ਇਹ ਚੀਜ਼ਾਂ ਕਰਦਾ। ਜਿਹੜਾ ਬੰਦਾ ਜਿਹਨੇ ਇੱਜ਼ਤ ਸ਼ਰਮ ਹੀ ਲਾ ਲਈ, ਠੀਕ ਆ ਨਾ, ਜਿਹੜੇ ਨੇ ਕਹਤਾ ਮੈਂ ਤਾਂ ਆਪਦੀ ਜ਼ਮੀਰ ਵੇਚਤੀ, ਮੈਨੂੰ ਤਾਂ ਪੈਸਾ ਕਮਾ ਕੇ ਦੇ, ਭਲਾ ਕਿਵੇਂ ਮਰਜ਼ੀ ਕਮਾ ਕੇ ਦੇ, ਭਲਾ ਰਾਤਾਂ ਕੱਟ ਜਿਵੇਂ ਮਰਜ਼ੀ ਕਰ, ਹਨਾ, ਵੀ ਮੈਨੂੰ ਪੈਸਾ ਚਾਹੀਦਾ, ਉਹਨੇ ਤਾਂ ਇਹੀ ਕੰਮ ਕਰਨਾ।
ਹੂੰ ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਇਨਸਾਨ ਸੀ ਜਿਹਦੀ ਘਰਵਾਲੀ ਇੰਸਟਾਗ੍ਰਾਮ ਚਲਾਉਂਦੀ ਆ, ਠੁਮਕੇ ਲਾਉਂਦੀ ਆ ਇੰਸਟਾਗ੍ਰਾਮ ਦੇ ਉੱਤੇ, ਲੋਕਾਂ ਦਾ ਮਨ ਪਰਚਾਵਾ ਕਰਦੀ ਆ। ਕਹਿੰਦੀ ਮੇਰਾ ਇਹਦੇ ਬਿਨਾਂ ਸਰਦਾ ਨਹੀਂ, ਮੈਨੂੰ ਇਹਦਾ ਇਹਦੇ ਬਿਨਾਂ ਮੇਰਾ ਕੰਟਰੋਲ ਨਹੀਂ ਹੈਗਾ। ਕਹਿੰਦੀ ਮੈਂ ਤੈਨੂੰ ਛੱਡ ਸਕਦੀ ਆ, ਤੇਰੇ ਪਰਿਵਾਰ ਨੂੰ ਛੱਡ ਦਿਆਂ, ਤੇਰੇ ਮਾਂ ਪਿਓ ਨੂੰ ਛੱਡ ਸਕਦੀ ਆ, ਪਰ ਮੈਂ ਇੰਸਟਾਗ੍ਰਾਮ ਨੂੰ ਨਹੀਂ ਛੱਡ ਸਕਦੀ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਉਂਦੀਆਂ ਨੇ, ਸਰਦਾਰਾਂ ਦੀਆਂ ਕੁੜੀਆਂ ਨੇ, ਚੰਗੇ ਘਰਾਣਿਆਂ ਦੀਆਂ ਕੁੜੀਆਂ ਨੇ, ਪਰ ਇਹਨਾਂ ਨੇ ਇੰਨਾ ਗੰਦ ਮਚਾਇਆ ਹੋਇਆ ਨਾ ਇੰਸਟਾਗ੍ਰਾਮ ਦੇ ਉੱਤੇ, ਨੰਗੀਆਂ ਵੀਡੀਓ ਬਣਾਉਣੀਆਂ, ਜਾਣ ਕੇ ਐਮ ਐਮ ਐਸ ਲੀਕ ਕਰਾ ਦਨੇ ਵੀ ਸਾਨੂੰ ਫੇਮ ਮਿਲੂਗੀ। ਇਹੋ ਜਿਹੀ ਕੁੱਤੀ ਫੇਮ ਨੂੰ ਕੀ ਕਰਾਉਣਾ ਯਾਰ, ਇਹੋ ਜਿਹੀ ਗੰਦ ਨੂੰ ਕੀ ਕਰਾਉਣਾ। ਅਸੀਂ ਤਾਂ ਸੱਚੀਆਂ ਗੱਲਾਂ ਕਹਿਣੀਆਂ ਯਾਰ, ਵੀ ਮਤਲਬ ਠੋਕ ਕੇ ਗੱਲਾਂ ਕਹਿੰਦੇ ਹੁੰਦੇ ਹਾਂ। ਹਰ ਇੱਕ ਬੰਦੇ ਨੂੰ ਐਂ ਲੱਗਦਾ ਵੀ ਯਾਰ ਗਲਤ ਵੀਡੀਓ ਬਣਾਉਂਦੇ ਆ, ਪਰ ਅਸੀਂ ਤਾਂ ਸੱਚੀਆਂ ਗੱਲਾਂ ਕਹਿੰਦੇ ਹੁੰਦੇ, ਠੋਕ ਕੇ ਵੀਡੀਓ ਕਹਿੰਦੇ ਹੁੰਦੇ ਆ ਵੀ ਵੀਡੀਓ ਤੁਸੀਂ ਵੇਖੋ, ਧਿਆਨ ਨਾਲ ਵੇਖਿਆ ਕਰੋ ਵੀ ਵੀਡੀਓ ਦੇ ਵਿੱਚ ਹੁੰਦਾ ਕੀ ਆ। ਵੀਡੀਓ ਬੜੀ ਸਿੱਖਿਆਦਾਇਕ ਹੁੰਦੀ ਆ, ਤੁਸੀਂ ਵੇਖਿਆ ਕਰੋ ਇੱਕ ਵਾਰੀ, ਤੁਹਾਨੂੰ ਪਤਾ ਲੱਗੇ ਵੀ ਦੁਨੀਆਦਾਰੀ ਕਿੱਥੇ ਵੱਸਦੀ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।